ਕਿਉਂਕਿ ਉਹਨੂੰ ਵਿਸ਼ਵਾਸ 'ਚ ਲੈ ਕੇ ਮਾਰਿਆ ਗਿਆ। ਨਹੀਂ, ਉਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੈਂ ਬੈਠਾ ਜਾਂ ਇੱਥੇ ਕੋਈ ਮੈਨੂੰ ਮਾਰ ਜਾਊਗਾ, ਕਿਉਂਕਿ ਉਹ ਪਹਿਲਾਂ ਜਿਹੜੀਆਂ ਉਹਦੀਆਂ ਸਟੇਟਮੈਂਟ ਆ, ਉਹ ਕਹਿੰਦਾ ਸੀ ਮੇਰੇ ਅਸਲਾ ਜਮ੍ਹਾਂ ਕਰ ਲਿਆ ਜੀ, ਮੈਨੂੰ ਖਤਰਾ ਹੈ ਜੀ, ਖਤਰਾ। ਉਹ ਕਿਹੜੇ ਅਫਸਰ ਨੇ ਅਸਲਾ ਜਮ੍ਹਾਂ ਕੀਤਾ ਸੀ, ਉਸ ਅਫਸਰ ਨੂੰ ਵਿੱਚ ਰੱਖੋ ਮੁਲਜ਼ਮ ਵਾਲੀ ਲਾਈਨ 'ਚ। ਲਾਅ ਐਂਡ ਆਰਡਰ ਦੀਆਂ ਤਾਂ ਤਸੱਲੀਆਂ ਹੀ ਹੋਈਆਂ ਪਈਆਂ, ਖਤਮ ਹੋ ਗਿਆ ਲਾਅ ਆਰਡਰ ਪੰਜਾਬ ਦੇ। ਆਹ ਕੱਲ੍ਹ ਪਰਸੋਂ ਇੱਕ ਤਰਨ ਤਾਰਨ ਹੋ ਕੇ ਹਟਿਆ, ਇੱਕ ਕੱਲ੍ਹ ਪਰਸੋਂ ਉਹ ਭਈਏ ਨੇ ਇੱਕ ਸਰਦਾਰ ਕੁੱਟ ਕੇ ਭਈਆਂ ਨੇ, ਪੰਜਾਂ ਛੇਆਂ ਨੇ, ਉਹ ਇੱਕ ਨਹਿਰ 'ਚ ਸਿੱਟਿਆ ਪਿਆ, ਉਹ ਡੁੱਬੀ ਜਾਂਦਾ ਵਿਚਾਰਾ, ਉੱਤੋਂ ਡਲੇ ਮਾਰੀ ਜਾਂਦੇ ਆ ਉਹਦੇ। ਲਾਅ ਐਂਡ ਆਰਡਰ ਤਾਂ ਬਿਲਕੁਲ ਖਤਮ ਹੋ ਗਿਆ। ਇਹਦੇ ਵਿੱਚ ਜਿਹੜੀ ਜਾਂਚ ਦੇ ਵਿੱਚ ਬਹੁਤ ਜਾਂਚ ਚੱਲੂਗੀ ਨਾ, ਜਾਂਚ ਦੇ ਵਿੱਚ ਸਟੈਪ ਬਾਈ ਸਟੈਪ ਬੜੀਆਂ ਚੀਜ਼ਾਂ ਨਿਕਲਣਗੀਆਂ।
ਹਾਂਜੀ ਪੰਜਾਬੀਓ, Punjabi Breaking News Kisan ਤੇ ਤੁਹਾਡਾ ਸਵਾਗਤ ਹੈ। ਹੁਣ ਸਾਬਕਾ ਪੁਲਿਸ ਮੁਲਾਜ਼ਮ ਨੇ ਜਿਹੜਾ ਕੱਲ੍ਹ ਸਰਪੰਚ sukhwinder singh kalkatta ਨੂੰ ਗੋਲੀ ਮਾਰਨ ਵਾਲਾ jinder gill ਸੀ, ਇਹ ਸਾਰਾ ਜੋ ਘਟਨਾ ਵਾਪਰੀ ਆ ਉਸ ਉੱਤੇ ਗੰਭੀਰਤਾ ਦੇ ਨਾਲ ਕਾਫੀ ਖੁਲਾਸੇ ਕੀਤੇ ਹਨ ਅਤੇ ਪੁਲਿਸ ਮੁਲਾਜ਼ਮ ਵਿੱਚ ਕੌਣ-ਕੌਣ ਸ਼ਾਮਲ ਹੋ ਸਕਦਾ ਹੈ, ਇਹ ਸਾਜ਼ਿਸ਼ ਦੇ ਤਹਿਤ ਕਤਲ ਹੋਇਆ ਹੈ, ਕਿਸ ਦੀ ਕੀ ਕਾਰਨ ਹੋ ਸਕਦਾ, ਸਾਰੇ ਖੁਲਾਸੇ ਅੱਗੇ ਤੁਹਾਨੂੰ ਵੀਡੀਓ ਵਿੱਚ ਸੁਣਾਵਾਂਗੇ। ਇਹਨਾਂ ਦਾ ਕੀ ਕਹਿਣਾ ਹੈ ਇਸ ਸਾਰੇ ਮਾਮਲੇ ਉੱਤੇ। ਹੁਣ ਆਹ ਤੁਸੀਂ ਵੇਖ ਸਕਦੇ ਹੋ ਇੱਕ ਗੱਡੀ ਜਿਹਦੇ ਵਿੱਚ ਕਹਿੰਦੇ ਹਨ ਕਿ sukhwinder singh kalkatta ਨੂੰ ਗੋਲੀ ਮਾਰਨ ਵਾਲਾ ਜਿੰਦਰ ਕੱਲ੍ਹ ਇਸ ਗੱਡੀ ਦੇ ਵਿੱਚ ਆਇਆ ਸੀ ਤੇ ਉਹ ਪੁਲਿਸ ਨੇ ਬਰਾਮਦ ਕਰ ਲਈ ਹੈ। ਤੇ ਸਹਿਣਾ ਕਤਲ ਮਾਮਲੇ ਦੇ ਵਿੱਚ ਕਾਤਲ ਦੀ ਗੱਡੀ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਮਿਲ ਰਹੀ ਜਾਣਕਾਰੀ ਅਨੁਸਾਰ ਇਹ i20 Bathinda number ਗੱਡੀ jinder gill ਦੀ ਆਪਣੀ ਹੈ। ਦੱਸਿਆ ਜਾ ਰਿਹਾ jinder gill sarpanch sukhwinder singh kalkatta ਦਾ ਦੋਸਤ ਹੀ ਦੱਸਿਆ ਜਾ ਰਿਹਾ ਸੀ ਤੇ ਯਾਰ ਮਾਰ ਦੇ ਇਲਜ਼ਾਮ ਲਗਾਏ ਜਾ ਰਹੇ ਹਨ। ਮੌਕੇ ਤੋਂ ਮਿਲ ਰਹੀ ਜਾਣਕਾਰੀ ਦੇ ਮੁਤਾਬਿਕ ਗੋਲੀ ਚੱਲਣ ਤੋਂ ਬਾਅਦ ਚਸ਼ਮਦੀਦਾਂ ਵੱਲੋਂ ਇਸ ਗੱਡੀ ਦੇ ਉੱਤੇ ਰੋੜੇ ਮਾਰੇ ਗਏ ਹਨ ਤੇ ਗੱਡੀ ਕਿਸੇ ਹੋਰ ਗੱਡੀ ਦੇ ਨਾਲ ਵੀ ਲੱਗੀ ਹੈ। ਕਤਲ ਵਾਲੀ ਜਗ੍ਹਾ ਤੋਂ ਥੋੜ੍ਹੀ ਦੂਰ ਜਾ ਕੇ ਕਾਤਲ ਇਹ ਗੱਡੀ ਛੱਡ ਕੇ ਹੋ ਗਿਆ ਸੀ ਫਰਾਰ। ਤੁਸੀਂ ਵੇਖ ਸਕਦੇ ਹੋ ਗੱਡੀ ਦੀਆਂ ਵੀ ਤਸਵੀਰਾਂ। ਲੋਕਾਂ ਨੂੰ ਗੁੱਸੇ ਵਿੱਚ ਆ ਕੇ ਇਹ ਵਾਲੀ i20 ਗੱਡੀ ਨੂੰ ਭੰਨ ਦਿੱਤਾ ਹੈ, ਇਸ ਤੇ ਪੱਥਰ ਮਾਰੇ ਹਨ, ਪਰੰਤੂ ਵਿਚਲਾ ਬੰਦਾ ਕਾਤਲ ਫਰਾਰ ਹੋ ਗਿਆ ਸੀ ਥੋੜ੍ਹੀ ਦੂਰ ਜਾ ਕੇ। ਤੇ ਫਿਰ ਇਹ ਦੇਖੋ ਲੱਖਾ ਸਿਧਾਣਾ ਨੂੰ, ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵੀ ਉੱਥੇ ਪਹੁੰਚੇ ਸਨ ਤੇ ਉਹਨਾਂ ਦੇ ਨਾਲ ਵੀ ਗਲ ਲੱਗ ਕੇ ਮੁੰਡੇ ਦਾ ਮਾਮਾ ਰੋ ਰਿਹਾ ਹੈ। ਉਹਨਾਂ ਦਾ ਮਾਮਾ ਕਾਫੀ ਜ਼ਿਆਦਾ ਭਾਵੁਕ ਹੋ ਜਾਂਦਾ, ਲੱਖਾ ਸਿਧਾਣਾ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਜਾਂਦਾ ਹੈ। ਹੁਣ ਤੁਸੀਂ ਆਹ ਸੁਣੋ ਪਹਿਲੇ ਸਾਬਕਾ ਪੁਲਿਸ ਮੁਲਾਜ਼ਮ ਇਸ ਸਾਰੀ ਘਟਨਾ ਵਿੱਚ ਕੀ ਕਹਿ ਰਹੇ ਹਨ, ਕਿਸ ਦੇ ਕਾਰਨ ਇਹ ਸਾਰੀ ਘਟਨਾ ਵਾਪਰੀ ਹੈ।
ਇਹਦੇ 'ਚ ਐਸਐਸਪੀ ਸਾਹਿਬ ਦਾ ਰੋਲ ਵੀ ਹੋ ਸਕਦਾ, ਐਸਐਚਓ ਦਾ ਰੋਲ ਵੀ ਆਊ ਜੇਕਰ ਇਹ ਸਿਆਸੀ ਕਤਲ ਹੈ ਤਾਂ। ਡੀਐਸਪੀ ਦਾ ਰੋਲ ਵੀ ਆਊਗਾ ਉਸ ਜ਼ਿਲ੍ਹੇ ਦੇ ਦਾ, ਆਪਣੇ ਸਬ ਡਿਵੀਜ਼ਨ ਦਾ ਤਪਾ ਡੀਐਸਪੀ ਸ਼ਾਇਦ। ਅਸਲ ਕਾਰਨ ਕੀ ਹੈ ਇਸ ਕਤਲ ਦਾ, ਵੀ ਅਸਲ ਕਾਰਨ ਲੱਭੋ, ਫਿਰ ਉਹਨੂੰ ਬਣਾਓ ਮੁਲਜ਼ਮ। ਹੁਣ ਜਿਹੜਾ ਕਤਲ ਕਰਕੇ ਮੁੰਡਾ ਭੱਜਿਆ ਹੈ, ਉਹ ਇਹਦਾ ਦੋਸਤ ਹੈ, ਉਹਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕਰਕੇ ਉਹਦੀ ਨਾਲ ਦੀ ਨਾਲ ਉਹ ਪੁੱਛਗਿੱਛ ਕਰੋ ਉਹ ਤੋਂ ਵੀ ਕਤਲ ਕਿਹਦੇ ਕਹਿਣ ਤੇ ਹੋਇਆ, ਉਹ ਆਪਣੇ ਆਪ ਕਲੀਅਰ ਹੋ ਜਾਣੀ ਸਾਰੀ ਕਹਾਣੀ। ਬਾਕੀ ਜੇ ਤੱਕ ਤੁਸੀਂ ਜੇ ਸਿਆਸੀ ਕਤਲ ਹੈ, ਜੇਕਰ ਤੁਸੀਂ ਐਮਐਲਏ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਵਿਰੋਧ ਬਹੁਤ ਜ਼ਿਆਦਾ ਹੋ ਜਾਣਾ। 2027 ਆ ਗਿਆ ਅੱਗੇ।
ਇਹਦੇ ਵਿੱਚ ਸਾਰੀਆਂ ਚੀਜ਼ਾਂ ਵੇਖੀਆਂ ਜਾਣ ਕਿ ਇਹ ਕਤਲ ਸਿਆਸੀ ਹੈ ਜਾਂ ਪਿੰਡ ਦੇ ਵਿੱਚ ਰੰਜਿਸ਼ ਕਾਰਨ ਕਤਲ ਹੋਇਆ ਹੈ ਜਾਂ ਫਿਰ ਜਾਤ ਪਾਤ ਦਾ ਰੌਲਾ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਿਆਸੀ ਤਾਂ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਐਮਐਲਏ ਲਾਭ ਉਗੋਕੇ ਦਾ ਨਾਂ ਲੈ ਰਹੇ ਆ। ਜਿਹੜੀ ਸਿੱਟ ਬਣਾਉਣੀ ਹੈ, ਸਿੱਟ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਰੱਖਣੀਆਂ, ਉਹਦੇ ਚ ਰੰਜਿਸ਼ ਵੀ ਰੱਖਣੀ ਹੈ, ਉਹਦੇ ਵਿੱਚ ਸਿਆਸੀ ਵੀ ਆਵੇ ਵੀ ਕਿਤੇ ਸਿਆਸੀ ਕਤਲ ਤਾਂ ਨਹੀਂ ਇਹ, ਤੇ ਵਿਰੋਧ ਵੀ ਆਵੇ ਉਹਦੇ ਵਿੱਚ। ਇਹਦੇ ਸਿੱਟ ਦੇ ਵਿੱਚ ਜਿਨ੍ਹਾਂ ਦੀ ਇਨਕੁਆਇਰੀ ਕਰਨੀ ਹੈ, ਉਹਦੇ ਚ ਐਸਐਸਪੀ ਸਾਹਿਬ ਨੂੰ ਵੀ ਮੇਨ ਰੱਖੋ, ਕਿਉਂਕਿ ਜੇ ਅਸਲਾ ਜਮ੍ਹਾਂ ਹੋਇਆ ਤਾਂ ਐਸਐਸਪੀ ਸਾਹਿਬ ਦੀ ਮਰਜ਼ੀ ਤੋਂ ਬਿਨਾਂ ਤਾਂ ਹੋਇਆ ਨਹੀਂ। ਉਹਦੇ ਚ ਡੀਸੀ ਸਾਹਿਬ ਵੀ ਆਉਣਗੇ, ਕਿਉਂਕਿ ਡੀਸੀ ਸਾਹਿਬ ਨੇ ਹੁਕਮ ਦਿੱਤਾ ਹੋਣਾ, ਕਿਉਂਕਿ ਅਸਲਿਆਂ ਦਾ ਸਾਰਾ ਸਿਸਟਮ ਉਹਨਾਂ ਕੋਲੇ ਹੈ। ਇਹਦੇ ਚ ਡੀਸੀ ਸਾਹਿਬ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਤੇ ਐਮਐਲਏ ਸਾਹਿਬ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਮੌਜੂਦਾ ਐਮਐਲਏ ਉੱਥੇ।
ਇਹ ਸਨ ਸਾਬਕਾ ਪੁਲਿਸ ਮੁਲਾਜ਼ਮ ਚੌਧਰੀ ਸਾਹਿਬ, ਇਹਨਾਂ ਨੇ ਆਪਣੇ ਜਿਹੜੇ ਵਿਚਾਰ ਦਿੱਤੇ ਹਨ ਕਿ ਇਸ ਦੇ ਵਿੱਚ ਕਿਸੇ ਦਾ ਵੀ ਹੱਥ ਹੋ ਸਕਦਾ ਹੈ, ਕੁਝ ਨਹੀਂ ਹਲੇ ਕਹਿ ਸਕਦੇ, ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਬਾਕੀ ਹੁਣ ਮੌਕੇ ਉੱਤੇ ਕੱਲ੍ਹ ਰਾਤ ਦਾ ਵੀ ਧਰਨਾ ਲੱਗਿਆ ਹੋਇਆ ਹੈ। ਲੱਖਾ ਸਿਧਾਣਾ, ਭਾਨਾ ਸਿੱਧੂ ਤੇ ਹੋਰ ਵੱਡੇ ਵੱਡੇ ਸਮਾਜ ਸੇਵੀ ਜੋ ਹਨ, ਇਸ ਮਾਮਲੇ ਉੱਤੇ ਸ਼ਿਰਕਤ ਕਰ ਰਹੇ ਹਨ ਅਤੇ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਹੋ ਗਏ ਹਨ ਤੇ ਭਗਵੰਤ ਮਾਨ ਸਰਕਾਰ ਨੂੰ ਠੋਕ ਠੋਕ ਕੇ ਜਵਾਬ ਦੇ ਰਹੇ ਹਨ। ਪਰਿਵਾਰ ਵੀ ਨਹੀਂ ਰੋਂਦਿਆਂ ਵੇਖਿਆ ਜਾਂਦਾ। ਵੇਖ ਸਕਦੇ ਹੋ, ਲੱਖਾ ਸਿਧਾਣਾ ਦੇ ਨਾਲ ਗਲ ਲੱਗ ਲੱਗ ਕੇ ਮੁੰਡੇ ਦਾ ਮਾਮਾ ਰੋ ਪੈਂਦਾ ਹੈ। sukhwinder singh kalkatta ਦਾ ਮਾਮਾ ਰੋਣ ਲੱਗ ਪੈਂਦਾ ਹੈ ਤੇ ਲੱਖਾ ਸਿਧਾਣਾ ਵੀ ਹੌਸਲਾ ਦਿੰਦਾ ਹੈ ਕਿ ਹੌਸਲਾ ਰੱਖੋ, ਅਸੀਂ ਇਨਸਾਫ ਜ਼ਰੂਰ ਲਵਾਂਗੇ। ਤੇ ਉਹ ਜਿਹੜਾ ਮੁੰਡਾ ਜੱਸੀ ਗਿੱਲ ਕਹਿ ਰਹੇ ਹਨ ਕੋਈ, ਉਸਨੇ ਜਿਹੜੀ ਇਹ ਘਟਨਾ ਕੀਤੀ ਹੈ, ਉਹ ਹੁਣ ਫਰਾਰ ਹੋ ਗਿਆ ਹੈ ਤੇ ਉਸ ਨੂੰ ਵੀ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਵੀ। ਤੇ ਇਹ ਸਾਰੇ ਮਾਮਲੇ ਦੇ ਵਿੱਚ ਇਹ ਵੀ ਲੋਕਾਂ ਦਾ ਕਹਿਣਾ ਹੈ ਕਿ ਇਹ ਯਾਰ ਮਾਰ ਹੋਈ ਹੈ, ਉਹ ਤਾਂ ਉਸ ਦਾ ਦੋਸਤ ਹੁੰਦਾ ਸੀ ਜਿਸ ਨੇ ਇਹ ਕੰਮ ਕੀਤਾ ਹੈ ਤੇ ਉਸ ਨੂੰ ਗੋਲੀਆਂ ਨਾਲ ਮਾਰ ਗਿਆ। ਉਸ ਨੂੰ ਤਾਂ ਪਤਾ ਵੀ ਨਹੀਂ ਸੀ, ਅਚਨਚੇਤ ਬੈਠੇ ਤੇ ਗੋਲੀਆਂ ਚੱਲੀਆਂ ਸਨ, ਇਹ ਤਾਂ ਯਾਰ ਮਾਰ ਕਰ ਗਿਆ। ਇਸ ਤਰ੍ਹਾਂ ਦੇ ਨਾਲ ਲੋਕਾਂ ਨੇ ਠੋਕਵੇਂ ਜਵਾਬ ਦਿੱਤੇ ਹਨ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਪਰਿਵਾਰ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੋਇਆ ਹੈ। ਭਾਨਾ ਸਿੱਧੂ ਨੇ ਵੀ ਜਵਾਬ ਦਿੱਤਾ ਹੈ। ਉਸਨੇ ਕਿਹਾ ਕਿ ਮੇਰੇ ਮੋਬਾਈਲ ਵਿੱਚ ਤਾਂ ਇਸ ਦਾ ਨੰਬਰ ਵੀ ਸਰਪੰਚ ਦੇ ਨਾਮ ਤੋਂ ਹੀ ਮੈਂ ਸੇਵ ਕੀਤਾ ਹੋਇਆ ਹੈ। ਮੈਂ ਤਾਂ ਇਸ ਨੂੰ ਹਮੇਸ਼ਾ ਸਰਪੰਚ ਕਹਿ ਕੇ ਹੀ ਬੁਲਾਉਂਦਾ ਸੀ। ਇਸ ਦੇ ਨਾਲ ਸਾਡੀ ਮੁਲਾਕਾਤ ਦਿੱਲੀ ਧਰਨੇ ਵੇਲੇ ਹੋਈ ਸੀ। ਉਸ ਵੇਲੇ ਤੋਂ ਅਸੀਂ ਆਪਸ ਵਿੱਚ ਮਿਲਦੇ ਜੁਲਦੇ ਰਹਿੰਦੇ ਸੀ ਤੇ ਉੱਥੇ ਸਿੰਘੂ ਬਾਰਡਰ ਦੇ ਅਤੇ ਹੋਰ ਜਿੱਥੇ ਵੀ ਪੰਜਾਬ ਵਿੱਚ ਕੋਈ ਘਟਨਾ ਵਾਪਰਦੀ ਸੀ ਤਾਂ ਅਸੀਂ ਸਾਰੇ ਉੱਥੇ ਇਕੱਠੇ ਹੁੰਦੇ ਸੀ, ਤਾਂ ਇਹ ਸਰਪੰਚ ਵੀ ਉੱਥੇ ਆ ਜਾਂਦਾ ਸੀ। ਇਹ ਸਾਡਾ ਬਹੁਤ ਹੀ ਪੱਕਾ ਦੋਸਤ ਬਣ ਚੁੱਕਿਆ ਸੀ, ਬਹੁਤ ਹੀ ਜੁਝਾਰੂ ਬੰਦਾ ਸੀ, ਸਰਕਾਰਾਂ ਨੂੰ ਲਲਕਾਰਦਾ ਸੀ। ਇਸੇ ਕਾਰਨ ਹੀ ਉਹਨਾਂ ਨੇ ਵੀ ਇਹ ਖਦਸ਼ਾ ਜ਼ਾਹਰ ਕੀਤਾ ਹੈ ਕਿ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਕੰਮ ਹੋ ਸਕਦਾ ਹੈ, ਨਹੀਂ ਤਾਂ ਕੋਈ ਇੰਨੀ ਵੱਡੀ ਵਾਰਦਾਤ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਸਰਪੰਚ ਸਾਹਿਬ ਦਾ ਅਸਲਾ ਜੋ ਵੀ ਸੀ ਉਹਨਾਂ ਤੋਂ, ਉਹ ਵੀ ਕੁਝ ਦਿਨ ਪਹਿਲੇ, ਕੁਝ ਹਫ਼ਤੇ ਪਹਿਲੇ ਹੀ ਸਰਕਾਰ ਦੇ ਆਦੇਸ਼ਾਂ ਦੇ ਪੁਲਿਸ ਕੋਲ ਜਮ੍ਹਾਂ ਕਰਵਾ ਦਿੱਤਾ ਗਿਆ ਸੀ। ਇਸ ਤਰ੍ਹਾਂ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਹਨ। ਕਹਿੰਦੇ ਹਨ ਕਿ ਪਹਿਲੇ ਉਸ ਤੋਂ ਹਥਿਆਰ ਖੋਹ ਲਏ ਗਏ ਤੇ ਫਿਰ ਬਾਅਦ ਵਿੱਚ ਪਲੈਨਿੰਗ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ। ਬਹੁਤ ਹੀ ਮੰਦਭਾਗੀ ਘਟਨਾ। ਲੱਖੇ ਸਿਧਾਣੇ ਨੇ ਵੀ ਇਹ ਇਲਜ਼ਾਮ ਲਗਾਇਆ ਹੈ। ਇਸ ਦੇ ਵਿੱਚ ਸਾਜ਼ਿਸ਼ ਸਾਨੂੰ ਤਾਂ ਹੁੰਦੀ ਹੋਈ ਜਾਪ ਰਹੀ ਹੈ, ਕਿਉਂਕਿ ਇਸ ਮਾਮਲੇ ਵਿੱਚ ਪਹਿਲੇ ਉਸ ਨੂੰ ਹਥਿਆਰ ਖੋਹ ਕੇ ਨਿਹੱਥਾ ਕਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਕੁਝ ਦਿਨਾਂ ਬਾਅਦ ਉਸ ਦੇ ਨਾਲ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ। ਤੇ ਐਮਐਲਏ ਲਾਭ ਸਿੰਘ ਉਗੋਕੇ, ਜੋ ਕਿ ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਉਸ ਉੱਤੇ ਸਾਰਿਆਂ ਦੇ ਸ਼ੱਕ ਜਾ ਰਹੇ ਹਨ। ਜਿੰਨੇ ਵੀ ਉੱਥੇ ਆਏ ਸਨ, ਉਹਨਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲੇ ਹੀ ਇਹਨਾਂ ਦਾ ਤਕਰਾਰ ਹੋਈ ਸੀ ਆਪਸ ਵਿੱਚ, ਤੇ ਉਸ ਵਿੱਚ ਹੁਣ ਸਾਨੂੰ ਲਾਭ ਸਿੰਘ ਉਗੋਕੇ ਦੇ ਉੱਤੇ ਸ਼ੱਕ ਜਾ ਰਿਹਾ ਹੈ। ਉਸ ਨੇ ਪਲੈਨਿੰਗ ਦੇ ਨਾਲ ਇਹ ਸਾਰਾ ਕੰਮ ਕੀਤਾ ਹੋ ਸਕਦਾ ਹੈ। ਬਾਕੀ ਤੁਹਾਡਾ ਕੀ ਵਿਚਾਰ ਹੈ ਇਹ ਸਾਰੀ ਘਟਨਾ ਉੱਤੇ? ਤੁਸੀਂ ਵੀ ਆਪਣੀ ਕੀਮਤੀ ਰਾਏ ਜ਼ਰੂਰ ਸਾਂਝੀ ਕਰਿਓ। Punjabi Breaking News Kisan ਨਾਲ ਜੁੜੇ ਰਹੋ। ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ।